ਇਹ ਵਾਲੀ ਗੱਡੀ ਯਾਰ ਇੱਕ ਚੀਜ਼ ਕਰਕੇ ਮਸ਼ਹੂਰ ਸੀਗੀ, ਆਪਣੇ ਡੀਜ਼ਲ ਇੰਜਨ ਕਰਕੇ।
ਮਤਲਬ ਇੰਟੀਰੀਅਰ ਵਾਈਜ਼ ਉਹ ਵਧੀਆ ਗੱਡੀ ਆ, ਥੋੜੀ ਬਾਹਰੋਂ ਲੁੱਕ ਜੀ ਨਹੀਂ ਵਧੀਆ ਲੱਗਦੀ।
ਬਾਹਰੋਂ ਏਅਰ ਬੈਗ ਸਿਰਫ ਦੋ ਮਿਲਦੇ ਸੀਗੇ।
ਵੀਰੇ, ਹਾਈਵੇ ਤੇ ਚੌਵੀ ਦੀ ਦੇ ਦਿੰਦੇ ਆ ਵੀਰੇ।
ਅੱਜ ਦੀ ਗੱਡੀਆਂ ਦੇ ਵਿੱਚ ਬੇਸ਼ੱਕ ਆਪਣੀ ਟੱਚ ਸਕਰੀਨਾਂ ਆ ਗਈਆਂ, ਬਟ ਨਾ ਜਿਹੜਾ ਬਟਨਾਂ ਦਾ ਨਜ਼ਾਰਾ, ਇਹ ਚੀਜ਼ ਨਹੀਂ ਭੁੱਲਦੀ ਯਾਰ। ਛੇਵਾਂ ਗੇਅਰ ਇਹਦਾ ਕੰਪਨੀ ਨੇ ਨੋਨ ਸੈਂਸ ਯੂਜ਼ ਲਈ ਦਿੱਤਾ। ਅੱਜ ਆਪਣੇ ਸਾਹਮਣੇ ਆਪਣੇ ਕੋਲ ਇੱਕ ਐਦਾਂ ਦੀ ਗੱਡੀ ਖੜੀ ਆ ਜਿਹੜੀ ਆਪਣੀ ਸੈਗਮੈਂਟ ਦੇ ਵਿੱਚ ਸਭ ਤੋਂ ਵੱਧ ਪਾਵਰਫੁਲ ਡੀਜ਼ਲ ਇੰਜਨ ਆਫਰ ਕਰਦੀ ਹੁੰਦੀ ਆ ਤੇ ਸਭ ਤੋਂ ਵਧੀਆ ਬਿਲਡ ਕੁਆਲਿਟੀ ਵੀ ਆਪਣੀ ਸੈਗਮੈਂਟ ਦੇ ਵਿੱਚ ਇਹ ਗੱਡੀ ਦੀ ਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਖੜੀ ਆ Hyundai ਵਾਲਿਆਂ ਦੀ Elite i twenty, ਦੋ ਹਜ਼ਾਰ ਉੱਨੀ ਆਪਣੇ ਕੋਲ ਮਾਡਲ ਆ ਤੇ ਸਪੋਰਟਸ ਆਪਣੇ ਕੋਲ ਵੇਰੀਐਂਟ ਆ। ਮੈਂ ਜਿਵੇਂ ਗੱਲ ਕਰਾਂ, ਇਹ ਵਾਲੀ ਗੱਡੀ ਯਾਰ ਇੱਕ ਚੀਜ਼ ਕਰਕੇ ਮਸ਼ਹੂਰ ਸੀਗੀ, ਆਪਣੇ ਡੀਜ਼ਲ ਇੰਜਨ ਕਰਕੇ। ਡੀਜ਼ਲ ਇੰਜਨ ਵੀ ਤੇ ਇੱਕ ਆਪਣੇ ਮੈਂ ਗੱਲ ਕਰਾਂ ਛੇ ਸਪੀਡ ਜਿਹੜਾ ਇਹਦਾ ਮੈਨੂਅਲ ਟਰਾਂਸਮਿਸ਼ਨ ਆ, ਛੇਵੇਂ ਗੀਅਰ ਕਰਕੇ। ਮੇਨਲੀ ਪੰਜਾਬ ਦੇ ਵਿੱਚ ਇਹ ਗੱਡੀ ਤਾਂ ਹੀ ਵਿਕੀ ਆ ਕਿ ਇਹਦੇ ਛੇ ਗੀਅਰ ਆਉਂਦੇ ਸੀਗੇ ਤੇ ਜਿਹੜੀ ਇਹਦੀ ਪਰਫਾਰਮੈਂਸ ਸੀਗੀ, ਇਹ ਗੱਡੀ ਦੀ ਪਰਫਾਰਮੈਂਸ ਨੂੰ ਬੀਟ ਕਰਨਾ ਬਹੁਤ ਔਖਾ ਰਿਹਾ। ਜੇ ਮੈਂ ਗੱਲ ਕਰਾਂ ਇਹਦੀ ਸੈਗਮੈਂਟ ਦੇ ਵਿੱਚ ਆਪਣੇ ਕੋਲ ਇੱਕ ਸਵਿਫਟ ਆ ਜਾਂਦੀ ਆ, ਟਾਟਾ ਵਾਲਿਆਂ ਦੀ ਆਪਣੇ ਕੋਲ ਅਲਟਰੋਜ਼ ਆ ਜਾਂਦੀ ਆ, ਬਟ ਫਿਰ ਵੀ ਆਪਾਂ ਦੇਖੀਏ ਨਾ ਇਸ ਹਿਸਾਬ ਤੋਂ ਉਹ ਗੱਡੀਆਂ ਤੇ ਇਹ ਗੱਡੀ ਦੇ ਵਿੱਚ ਬਹੁਤ ਡਿਫਰੈਂਸ ਆ ਯਾਰ। ਇੱਕ ਤਾਂ ਆਪਣੀ ਬਿਲਡ ਕੁਆਲਿਟੀ ਉਹ ਲਾ ਲਈਏ ਤੇ ਦੂਜਾ ਆਪਣਾ ਜਿਹੜਾ ਡੀਜ਼ਲ ਇੰਜਨ। ਬਾਕੀ ਆਪਣਾ Hyundai ਨੇ ਹੁਣ ਡੀਜ਼ਲ ਇੰਜਨ ਜਾਂ ਵਰਨਾ ਦੇ ਵਿੱਚ ਬੰਦ ਕਰਤੇ, ਬਟ ਯਾਰ ਮੈਨੂੰ ਨਾ ਕਿਤੇ ਕਿਤੇ ਇਹ ਚੀਜ਼ ਘੱਟ ਲੱਗੀ ਕਿ ਹਾਂ ਯਾਰ Hyundai ਨੇ ਨਾ ਆਪਣੇ ਡੀਜ਼ਲ ਇੰਜਨ ਬੰਦ ਕਰਕੇ ਬਹੁਤ ਬੜੀ ਗਲਤੀ ਕੀਤੀ ਆ। ਬਾਕੀ ਇਹ ਯਾਰ ਸਾਰਿਆਂ ਦੀ ਆਪਣੀ ਆਪਣੀ ਥੋਟ ਹੁੰਦੀ ਆ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ View ਹੁੰਦੇ ਨੇ ਹਨਾ। ਕਈਆਂ ਨੂੰ ਇਹ ਚੀਜ਼ਾਂ ਠੀਕ ਵੀ ਲੱਗਦੀਆਂ ਨੇ, ਕਈਆਂ ਨੂੰ ਇਹ ਚੀਜ਼ਾਂ ਗਲਤ ਵੀ ਲੱਗਦੀਆਂ ਨੇ। ਅੱਜ ਨਾ ਤੁਹਾਨੂੰ ਇਹਦੇ ਇੱਕ ਓਨਰਸ਼ਿਪ ਐਕਸਪੀਰੀਅੰਸ ਤੇ ਤੁਹਾਨੂੰ ਨਾ ਮੈਂ ਮਾੜੇ ਜਿਹੇ ਇਹਦੇ ਡਿਟੇਲ ਦੇ ਵਿੱਚ ਫੀਚਰ ਤੇ ਦੱਸ ਦਿੰਦਾ। ਸਭ ਤੋਂ ਪਹਿਲਾਂ ਗੱਲ ਕਰੀਏ, ਆਪਾਂ ਨੂੰ ਇਦਾਂ ਦੀ ਕੁਛ ਇਹਦੀ ਚਾਬੀ ਮਿਲਦੀ ਆ, ਫਲਿੱਪ ਕੀ, ਸਪੋਰਟਸ ਮਾਡਲ ਆ। ਵੈਸੇ ਜੇ ਆਪਾਂ ਇਹਦੇ ਟੌਪ ਮਾਡਲ ਦੇ ਵਿੱਚ ਜਾਵਾਂਗੇ, ਆਪਾਂ ਨੂੰ ਉਹਦੇ ਵਿੱਚ ਕੀਲੈਸ ਐਂਟਰੀ ਮਿਲ ਜਾਂਦੀ ਆ। ਤਿੰਨ ਆਪਣੇ ਕੋਲ ਬਟਨ ਨੇ ਇਹਦੇ ਵਿੱਚ, ਲੋਕ, ਅਨਲੋਕ ਤੇ ਆਪਣਾ ਹੋਲਡ ਕਰਕੇ ਰੱਖੋਗੇ, ਜਿਹੜੀ ਆਪਣੀ ਡਿੱਗੀ ਆ ਉਹ ਖੁੱਲ ਜਾਂਦੀ ਆ। ਫਰੰਟ ਦੇ ਵਿੱਚੋਂ ਜਿਵੇਂ ਆਪਾਂ ਗੱਲ ਕਰੀਏ, ਆਪਣੇ ਨਾ ਇਹਦੇ ਰਿਫਲੈਕਟਡ ਬੇਸ ਆਪਣੇ ਹੈਲੋਜਨ ਇਹਦੇ ਵਿੱਚ ਲਾਈਟਾਂ ਆ ਜਾਂਦੀਆਂ ਨੇ। ਡੀਆਰਐਲ ਵਗੈਰਾ ਦੀ ਗੱਲ ਕਰੀਏ, ਆਪਣੇ ਕੋਲ ਨੀਚੇ ਡੀਆਰਐਲ ਆ ਜਾਂਦੀ ਆ, ਫੋਗ ਲਾਈਟ ਆਪਣੇ ਕੋਲ ਨਿਚਲੇ ਪਾਸੇ ਆ ਗਈ। ਸਿੰਪਲ ਆਪਣੇ ਇਹਦੇ ਵਿੱਚ ਗ੍ਰਿਲ ਮਿਲ ਜਾਂਦੀ ਆ, Hyundai ਦਾ ਲੋਗੋ ਆ ਗਿਆ। ਸਾਈਡ ਦੇ ਵਿੱਚੋਂ ਗੱਲ ਕਰੀਏ, ਆਪਣੇ ਕੋਲ ਬ੍ਰਿਜਸਟੋਨ ਦੇ ਇਹਦੇ ਵਿੱਚ ਟਾਇਰ ਆ ਜਾਂਦੇ ਨੇ, ਕੰਪਨੀਆਂ ਲਈ ਟਾਇਰ ਚੱਲ ਰਹੇ ਨੇ ਗੱਡੀ ਦੇ ਵਿੱਚ। ਫਰੰਟ ਆਪਣੀ ਡਿਸਕ ਬ੍ਰੇਕ ਆ, ਰੀਅਰ ਆਪਣੀ ਡਰਮ ਬ੍ਰੇਕ ਆ ਜਾਂਦੀ ਆ। ਗ੍ਰੇ ਕਲਰ ਦੇ ਆਪਣੇ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਬਾਕੀ ਬੋਡੀ ਕਲਰ ਆਪਣੇ ਕੋਲ O R V M ਆ ਗਏ with L E D indicator. Chrome ਦਾ ਤੁਸੀਂ ਜਿਹੜਾ ਇਹ ਸਾਰਾ ਟ੍ਰੀਟਮੈਂਟ ਦੇਖ ਰਹੇ ਹੋ, ਇਹ ਆਪਣਾ ਅਸੈਸਰੀ ਦਾ ਪਾਰਟ ਆ। ਕੀਲੈਸ ਐਂਟਰੀ ਵਗੈਰਾ ਮੈਂ ਤੁਹਾਨੂੰ ਦੱਸ ਹੀ ਦਿੱਤੀ, ਜਿਵੇਂ ਆਪਣੇ ਟੌਪ ਮਾਡਲ ਦੇ ਵਿੱਚ ਜਾਂਦੇ ਆ ਉਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਪਿੱਛੇ ਗੱਲ ਕਰਦੇ ਆ, ਜਿਹੜੀ ਆਪਣੀ ਇਹਦੀ ਕੱਲੀ ਟੇਲ ਲਾਈਟ ਆ, ਬ੍ਰੇਕ ਲਾਈਟ ਹੋ ਗਈ ਆ, ਪਾਰਕਿੰਗ ਲਾਈਟ ਆਪਾਂ ਨੂੰ ਸਿਰਫ ਉਹ ਐਲਈਡੀ ਦੇ ਵਿੱਚ ਮਿਲਦੀ ਆ। ਜਿਹੜੇ ਆਪਣੇ ਇੰਡੀਕੇਟਰ ਤੇ ਜਿਹੜੀ ਆਪਣੀ ਰਿਵਰਸ ਲਾਈਟ ਆ ਨਾ, ਉਹ ਆਪਾਂ ਨੂੰ ਹੈਲੋਜਨ ਦੇ ਵਿੱਚ ਮਿਲਦੀ ਆ। ਰਿਫਲੈਕਟਰ ਆਪਣੇ ਕੋਲ ਨਿਚਲੇ ਪਾਸੇ ਆ ਗਏ। ਚਾਰ ਇਹਦੇ ਵਿੱਚ ਆਪਣੇ ਪਾਰਕਿੰਗ ਸੈਂਸਰ ਆਉਂਦੇ ਨੇ, ਇਹ ਆਪਣੇ Hyundai ਦੇ ਵੱਲੋਂ ਮਤਲਬ ਪ੍ਰੋਵਾਈਡਡ ਹੀ ਨੇ। Era, Magna, Magna Plus, Sports ਤੇ ਆਪਣਾ ਐਸਟਾ, ਐਦਾਂ ਕਰਕੇ ਇਹਦੇ ਵਿੱਚ ਆਪਣੇ ਕੁਝ ਵੇਰੀਐਂਟ ਆਉਂਦੇ ਸੀਗੇ। ਬਾਕੀ ਫਿਊਲ ਵਗੈਰਾ ਆਪਾਂ ਇੱਥੋਂ ਭਰਵਾ ਸਕਦੇ ਆ ਇਹਦਾ ਇੱਧਰਲੇ ਪਾਸਿਓ। ਸੈਂਤੀ ਲੀਟਰ ਦੀ ਇਹਦੀ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ, ਜਿਹੜੀ ਹੁਣ ਨਵੀਂ ਆ ਰਹੀ ਆ। ਇਹਦੀ ਮੇਰੇ ਹਿਸਾਬ ਤੋਂ ਇਹ ਪੁਰਾਣੇ ਵਾਲੀ ਆ ਤੇ ਇਹਦੇ ਵਿੱਚ ਘੱਟੋ ਘੱਟ ਵੀ ਪੰਤਾਲੀ ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਤਾਂ ਹੋਣੀ। ਬਾਕੀ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ।
ਜਿਹੜਾ ਇਹਦਾ ਡੋਰ ਪੈਨਲ ਆਪਾਂ ਨੂੰ ਡੂਅਲ ਟੋਨ ਦੇ ਵਿੱਚ ਮਿਲ ਜਾਂਦਾ, ਮਤਲਬ ਦੋ ਕਲਰ ਨੇ ਆਪਣੇ ਕੋਲ। ਆਪਣੀ ਛੇ ਵੇ ਸੀਟ ਆਪਾਂ ਐਡਜਸਟ ਕਰ ਸਕਦੇ ਆ, ਮਤਲਬ ਹਾਈਟ ਵਗੈਰਾ ਆਪਾਂ ਸਾਰਾ ਕੁਝ ਕਰ ਸਕਦੇ ਆ, ਰਿਕਲਾਈਨ ਡਿਕਲਾਈਨ ਅੱਗੇ ਪਿੱਛੇ। ਜਿਵੇਂ ਮੈਂ ਗੱਲ ਕਰਾਂ ਇਹਦੇ ਇੰਟੀਰੀਅਰ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਨਾ ਆਪਾਂ ਨੂੰ ਇਹਦੇ ਵਿੱਚ ਏਅਰ ਬੈਗ ਸਿਰਫ ਦੋ ਮਿਲਦੇ ਸੀਗੇ। ਜਿਹੜੇ ਆਪਣੇ ਛੇ ਏਅਰ ਬੈਗ ਵਗੈਰਾ ਹੋਇਆ, ਉਹ ਸਾਰਾ ਕੁਝ ਨਾ ਆਪਣਾ ਮਤਲਬ ਦੋ ਹਜ਼ਾਰ ਵੀਹ ਤੋਂ ਬਾਅਦ ਹੋਇਆ। ਤੇ ਜਿਵੇਂ ਮੈਂ ਗੱਲ ਕਰਾਂ ਆਪਣਾ ਇਹਦੇ ਵਿੱਚ ਲੈਦਰ ਰੈਪ ਸਟੀਅਰਿੰਗ ਵੀਲ ਨਹੀਂ ਹੁੰਦਾ, ਆਪਣਾ ਨਾਰਮਲ ਸਟੀਅਰਿੰਗ ਵੀਲ ਆ। ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਜਿਹੜੇ ਇਨਫੋਟੇਨਮੈਂਟ ਕੰਟਰੋਲ ਨੇ ਤੇ ਦੂਜੇ ਪਾਸੇ ਆ ਗਏ ਜਿਹੜੇ ਇਹਦੇ ਆਪਣੀ ਐਮ I D ਦੇ ਕੰਟਰੋਲ ਨੇ। ਐਦਾਂ ਦਾ ਇਹਦੇ ਵਿੱਚ ਕੁਝ ਆਪਾਂ ਨੂੰ ਮੀਟਰ ਮਿਲ ਜਾਂਦਾ। ਯਾਰ ਇਹ ਮੀਟਰ ਨਾ ਇੰਨਾ ਪਿਆਰਾ ਲੱਗਦਾ, ਮਤਲਬ ਬਹੁਤ ਘੈਂਟ ਘੈਂਟ ਜਿਹਾ ਲੱਗਦਾ, ਬਹੁਤ ਸੋਹਣਾ ਜਿਹਾ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਮੈਂ ਗੱਲ ਕਰਾਂ, ਆਪਣੀ ਇਕੱਲੀ ਟਿਲਟ ਹੁੰਦੀ ਆ। ਬਾਕੀ ਐਮ ਈ ਡੀ ਮੈਂ ਤੁਹਾਨੂੰ ਦੱਸ ਦਿੱਤੀ ਆਪਣੀ, ਤਿੰਨ ਇੰਚ ਦੀ ਆਪਣੇ ਕੋਲ ਐਮ I D ਆ ਗਈ, ਛੇ ਇੰਚ ਦੀ ਆਪਾਂ ਨੂੰ ਇਹਦੇ ਵਿੱਚ ਜਿਹੜੀ ਟੱਚ ਸਕਰੀਨ ਮਿਲ ਜਾਂਦੀ ਆ। ਇਹ ਟੱਚ ਵੀ ਆ ਆਪਣੇ ਕੋਲ, ਹੈਨਾ? ਆ ਦੇਖੋ, ਸਾਰੀ ਟੱਚ ਆ। ਅੱਜ ਦੀ ਗੱਡੀਆਂ ਦੇ ਵਿੱਚ ਬੇਸ਼ੱਕ ਆਪਣੀ ਟੱਚ ਸਕਰੀਨਾਂ ਆ ਗਈਆਂ, ਬਟ ਨਾ ਜਿਹੜਾ ਬਟਨਾਂ ਦਾ ਨਜ਼ਾਰਾ, ਇਹ ਚੀਜ਼ ਨਹੀਂ ਭੁੱਲਦੀ ਯਾਰ, ਸੱਚੀ ਗੱਲ ਆ, ਹੈਨਾ? ਕਿਉਂਕਿ ਯਾਰ ਇਹ ਚੀਜ਼ ਨਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪ੍ਰੈਕਟੀਕਲ ਵੀ ਸੀਗੀ ਤੇ ਕਨਵੀਨੀਅੰਟ ਵੀ ਸੀਗੀ। ਬਾਕੀ ਆਪਣੀ ਐਦਾਂ ਦੀ ਕੁਝ ਇਹਦੇ ਵਿੱਚ ਏਸੀ ਯੂਨਿਟ ਆ। ਤਾਂ ਸਪੀਕਰ ਸਿਸਟਮ ਦੀ ਗੱਲ ਕਰਾਂ, ਇਹਦੇ ਵਿੱਚ ਆਪਣੇ ਚਾਰ ਟਵੀਟਰ, ਚਾਰ ਸਪੀਕਰ ਮਿਲ ਜਾਂਦੇ ਨੇ। ਮੈਨੂਅਲ ਆਪਾਂ ਨੂੰ ਇਹਦੇ ਵਿੱਚ I R ਵੀ ਮਿਲ ਜਾਂਦਾ। ਸਨ ਗਲਾਸ ਹੋਲਡਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਕੈਬਨ ਲਾਈਟ ਆਪਾਂ ਨੂੰ ਇਹਦੀ ਯੈਲੋ ਮਿਲ ਜਾਂਦੀ ਆ। ਜਿਹੜਾ ਕੋ ਡਰਾਈਵਰ ਸਾਈਡ ਸਨ ਵਾਈਜ਼ਰ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ, ਤੇ ਜਿਹੜਾ ਆਪਣਾ ਡਰਾਈਵਰ ਸਾਈਡ ਆ, ਟਿਕਟ ਹੋਲਡਰ ਨਹੀਂ ਮਿਲਦਾ ਆਪਾਂ ਨੂੰ, ਮਤਲਬ ਬਿਲਕੁਲ ਸਿੰਪਲ ਮਿਲਦਾ। ਬਾਕੀ ਡੂਅਲ ਟੋਨ ਦੇ ਵਿੱਚ ਆਪਣਾ ਇਹਦਾ ਇੰਟੀਰੀਅਰ, ਉਹ ਮੈਂ ਤੁਹਾਨੂੰ ਦੱਸ ਦਿੱਤਾ। ਜਿਹੜੀ ਇਹਦੀ ਆਪਣੀ ਸੀਟਾਂ ਨੇ, ਇਹ ਕੰਪਨੀ ਵੱਲੋਂ ਹੀ ਨੇ। ਇਹ ਚੀਜ਼ ਦੇਖੋ ਤੁਸੀਂ, ਲੈਦਰ ਦੀ ਸੀਟਾਂ ਮਿਲਦੀਆਂ ਸੀਗੀਆਂ ਆਪਾਂ ਨੂੰ ਉਦੋਂ, ਤੇ ਅੱਜ ਦੀ ਤਰੀਕ ਦੇ ਵਿੱਚ ਆਪਾਂ ਨੂੰ ਜੇ ਟੋਪ ਮਾਡਲ ਦੇ ਵਿੱਚ ਵੀ ਜਾਂਦੇ ਹਾਂ, ਕਈ ਕੰਪਨੀਆਂ ਆਪਾਂ ਨੂੰ ਸਿਰਫ ਸੈਮੀ ਲੈਦਰ, ਮਤਲਬ ਫੈਬਰਿਕ ਤੇ ਸੈਮੀ ਲੈਦਰ ਦੀਆਂ ਸੀਟਾਂ ਦਿੰਦੀਆਂ ਨੇ ਯਾਰ। ਯਾਰ ਉਦੋਂ ਨਾ ਕੰਪਨੀਆਂ ਨੂੰ ਇੰਨਾ ਨਹੀਂ ਹੁੰਦਾ ਸੀਗਾ ਕਿ ਯਾਰ ਆਪਾਂ ਹਨਾ ਕੋਸਟ ਕਟਿੰਗ ਕਰੀਏ। ਅੱਜ ਦੀ ਤਰੀਕ ਦੇ ਵਿੱਚ ਨਾ ਕੰਪਨੀਆਂ ਇੰਨੀ ਕੋਸਟ ਕਟਿੰਗ ਕਰਨ ਲੱਗ ਗਈਆਂ, ਮਤਲਬ ਹਰ ਚੀਜ਼ ਦੇ ਵਿੱਚ ਉਹਨਾਂ ਨੂੰ ਆਪਣੀ ਕੋਸਟ ਕਟਿੰਗ ਕਰਨੀ ਕਰਨੀ ਆ। ਬਾਕੀ ਨਾ ਯਾਰ ਮੈਂ ਸੱਚੀ ਦੱਸਾਂ, ਮੈਂ ਨਾ ਇਹ ਵਾਲੀ ਆਈ ਟਵੰਟੀ ਦਾ ਸੱਚੀ ਫੈਨ ਆ ਯਾਰ, ਇੰਨੀ ਵਧੀਆ ਨਾ, ਇੰਨੀ ਸਮੂਥ ਆ। ਇੱਕ ਨਾ ਮੈਨੂੰ ਇਹ ਚੀਜ਼ ਦੇ ਵਿੱਚ ਕਮੀ ਵੀ ਲੱਗਦੀ ਆ ਸ਼ਾਇਦ, ਤੇ ਕਈਆਂ ਨੇ ਚੀਜ਼ ਠੀਕ ਵੀ ਲੱਗਦੀ ਹੋਣੀ। ਇਹਦਾ ਨਾ ਸਟੀਅਰਿੰਗ ਤੁਸੀਂ ਚਾਹੇ ਮਤਲਬ ਤੁਸੀਂ ਖੜੀ ਗੱਡੀ ਦਾ ਵੀ ਸਟੀਅਰਿੰਗ ਵੀਲ ਘੁਮਾਓਗੇ, ਇੰਨਾ ਸਮੂਥ ਰਹੂਗਾ, ਸੱਠ ਤੇ ਲੈ ਜਾਓਗੇ ਉਹਤੇ ਵੀ ਇੰਨਾ ਹੀ ਸਮੂਥ ਰਹੂਗਾ। ਮਤਲਬ ਇਹਨਾਂ ਸਟੀਅਰਿੰਗ ਵੀਲ ਮੇਰੇ ਹਿਸਾਬ ਤੋਂ ਟਾਈਟ ਹੋਣਾ ਚਾਹੀਦਾ, ਬਟ ਯਾਰ ਠੀਕ ਆ ਹੈ ਨਾ ਆਪਣੇ ਹਿਸਾਬ ਤੋਂ ਯਾਰ। ਬਟ ਨਾ ਸੱਚੀ ਇਹ ਵਾਲੀ ਆਈ ਟਵੰਟੀ ਦਾ ਨਾ ਮੈਂ ਦਿਲੋਂ ਫੈਨ ਰਿਹਾ ਯਾਰ, ਇੰਨੀ ਵਧੀਆ ਗੱਡੀ ਲੱਗਦੀ ਸੀ ਨਾ ਮੈਨੂੰ। ਸੀਗਾ। ਹੁਣ ਮਿਲਦੇ ਆ ਆਪਾਂ ਬਾਈ ਨਾਲ। ਬਾਈ ਕੀ ਹਾਲ ਚਾਲ?
ਵਧੀਆ ਵੀਰੇ।
ਤੇ ਬਾਈ ਤੁਹਾਡੀ ਇੰਟਰੋਡਕਸ਼ਨ ਹੋ ਜੇ ਪਹਿਲਾਂ ਯਾਰ।
ਵੀਰੇ ਮੇਰਾ ਨਾਮ ਅਰਸ਼ਦੀਪ ਸਿੰਘ ਹੈ, ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ।
ਹਾਂਜੀ ਜੀ। ਤੇ ਬਾਈ ਸਭ ਤੋਂ ਪਹਿਲਾਂ ਮੈਂ ਜਿਵੇਂ ਗੱਲ ਕਰ ਰਿਹਾ ਸੀ, ਆਪਣਾ ਗੱਡੀ ਦਾ ਮਾਡਲ ਤੇ ਵੇਰੀਐਂਟ ਕਿਹੜਾ ਆ?
ਵੀਰੇ ਦੋ ਹਜ਼ਾਰ ਉੱਨੀ ਉੱਨੀ ਮਾਡਲ ਹੈ, ਵੇਰੀਐਂਟ ਸਪੋਰਟਸ ਹੈ।
ਅੱਛਾ ਜੀ, ਸਪੋਰਟਸ ਵੇਰੀਐਂਟ ਆ।
ਹਾਂਜੀ
ਤੇ ਬਾਈ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਯਾਰ, ਉਦੋਂ ਇਹ ਮਤਲਬ ਇਹਦੀ ਸੈਗਮੈਂਟ ਦੇ ਵਿੱਚ ਬਹੁਤ ਗੱਡੀਆਂ ਸੀਗੀਆਂ ਆਪਣੀ, ਸਵਿਫਟ ਵੀ ਹੈਗੀ ਸੀਗੀ, ਬਲੈਨੋ ਵੀ ਹੈਗੀ ਸੀਗੀ, ਟਾਟਾ ਵਾਲਿਆਂ ਦੀ ਅਲਟਰੋਜ਼ ਵੀ ਹੈਗੀ ਸੀਗੀ, ਤੇ ਤੁਸੀਂ ਆਈ ਟਵੰਟੀ ਤੇ ਹੀ ਕਿਉਂ ਗਏ?
ਹਾਂਜੀ ਹਾਂਜੀ ਵੀਰੇ ਇਹਦੀ ਮਤਲਬ ਕਿ ਬਿਲਡ ਕੁਆਲਿਟੀ ਵੀ ਥੋੜ੍ਹੀ ਵਧੀਆ ਲੱਗੀ ਸੀ ਬਾਕੀ ਕੰਪਨੀਆਂ ਨਾਲੋਂ ਆਈ ਟਵੰਟੀ ਦੀ, ਅਤੇ ਉਦੋਂ ਇਹਦਾ ਕਰੇਜ ਵੀ ਹੈਗਾ ਸੀ ਮਤਲਬ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਅਤੇ ਥੋੜ੍ਹੀ ਇਹ ਦਿਲ ਨੂੰ ਵੀ ਲੱਗੀ ਸੀ ਤਾਂ ਤਾਂ ਕਰਕੇ ਆਈ ਟਵੰਟੀ।
ਮਤਲਬ ਇੱਕ ਪਸੰਦ ਆ ਗਈ ਸੀਗੀ ਕਿ ਹਾਂ।
ਹਾਂਜੀ,
ਤੇ ਇਹ ਤੋਂ ਪਹਿਲਾਂ ਤੁਹਾਡੇ ਕੋਲ ਮਤਲਬ ਕਿਹੜੀ ਗੱਡੀ ਸੀਗੀ?
ਸਵਿਫਟ ਸੀ ਵੀਰੇ।
ਸਵਿਫਟ ਸੀ, ਮਤਲਬ ਸਵਿਫਟ ਤੋਂ ਹੈ ਨਾ ਤੁਸੀਂ ਬਿਲਡ ਕੁਆਲਿਟੀ ਚੀਜ਼ ਦੇਖੀ ਮੇਨਲੀ ਕਿ ਹਾਂ ਯਾਰ ਬਿਲਡ ਕੁਆਲਿਟੀ ਇਹ ਗੱਡੀ ਦੇ ਵਿੱਚ ਵਧੀਆ ਆ, ਤੇ ਤਾਂ ਕਰਕੇ ਤੁਸੀਂ ਇੱਕ ਮਤਲਬ ਸ਼ਿਫਟ ਮਾਰਿਆ।
ਹਾਂਜੀ। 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 ਹਾਂਜੀ।
ਤੇ ਬਾਕੀ ਵੀਰੇ ਐਵਰੇਜ ਵਗੈਰਾ ਕੀ ਦੇ ਦਿੰਦੀ ਆ ਇਹ?
ਵੀਰੇ ਹਾਈਵੇ ਤੇ ਚੌਵੀ ਦੀ ਦੇ ਦਿੰਦੀ ਆ ਐਵਰੇਜ।
ਅੱਛਾ, ਚੌਵੀ ਦੀ ਮਤਲਬ ਦੇ ਦਿੰਦੀ ਆ ਤੁਹਾਨੂੰ।
ਹਾਂਜੀ, ਦੇ ਦਿੰਦੀ।
ਬਾਕੀ ਜਿਹੜਾ ਇਹ ਆਪਣਾ ਇਹਦਾ ਛੇ ਗੇਅਰ ਨੇ, ਇਹ ਛੇਵੇਂ ਗੇਅਰ ਮੈਂ ਸੁਣਿਆ ਕਈ ਵਾਰ ਨਾ ਲੋਕ ਕਹਿੰਦੇ ਨੇ ਕਿ ਯਾਰ ਛੇਵਾਂ ਗੇਅਰ ਇਹਦਾ ਕੰਪਨੀ ਨੇ ਨੌਨ ਸੈਂਸ ਯੂਜ਼ ਲਈ ਦਿੱਤਾ, ਮਤਲਬ ਪੈਂਦਾ ਤਾਂ ਹੈ ਨਹੀਂ।
ਹਾਂਜੀ।
ਬਾਈ ਦੱਸ ਤੈਨੂੰ ਮਤਲਬ ਲੱਗਿਆ ਛੇਵਾਂ ਗੇਅਰ ਕਿਤੇ ਕਾਮਯਾਬ ਹੈਗਾ, ਵਧੀਆ ਚੀਜ਼ ਕਿ ਨਾ?
ਵੀਰੇ ਵਧੀਆ, ਮਤਲਬ ਜਿਵੇਂ ਆਪਾਂ ਹਾਈਵੇ ਤੇ ਜਾਂਦੇ ਆ, ਦੋ ਹਜ਼ਾਰ ਆਰਪੀਐਮ ਤੇ ਸੌ ਦੇ ਮਤਲਬ ਛੇਵਾਂ ਗੇਅਰ ਵਧੀਆ ਪੈ ਜਾਂਦਾ।
ਤੇ ਬਾਕੀ ਬਾਈ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਜਿਵੇਂ ਦੇਖਦੇ ਹੋ ਆਪਣੀ Hyundai ਨੇ ਡੀਜ਼ਲ ਇੰਜਨ ਬੰਦ ਕਰਤੇ, ਮਤਲਬ ਮਾਰੂਤੀਆਂ ਬੰਦ ਕਰਤੇ, ਆਪਣੇ Hyundai ਵੀ ਡੀਜ਼ਲ ਗੱਡੀਆਂ ਘਟਾ ਰਿਹਾ ਹੁਣ, ਜਿਵੇਂ ਵਰਨਾ ਪ੍ਰੋਪਰ ਇਹਨਾਂ ਨੇ ਬੰਦ ਕਰਤੀ, ਡੀਜ਼ਲ ਦੇ ਵਿੱਚ ਬੰਦ ਕਰਤੀ।
ਹਾਂਜੀ। ਹਾਂਜੀ। ਹਾਂਜੀ, ਬੰਦ ਕਰਤੇ। ਹਾਂਜੀ। ਹਾਂਜੀ।
ਤੇ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਜੇ ਤੁਹਾਡੇ ਕੋਲ ਇਹ ਤੁਹਾਨੂੰ ਕਿੰਨੇ ਦੀ ਪੈ ਗਈ ਸੀਗੀ ਉਦੋਂ?
ਇਹ ਵੀਰੇ ਸਾਨੂੰ ਨੌ ਲੱਖ ਦੀ ਪੈ ਗਈ।
ਨੌ ਲੱਖ ਦੀ ਮਤਲਬ ਪੈ ਗਈ ਸੀਗੀ ਤੁਹਾਨੂੰ।
ਹਾਂਜੀ। ਹਾਂਜੀ।
ਤੇ ਅੱਜ ਦੀ ਤਰੀਕ ਦੇ ਵਿੱਚ ਜੇ ਤੁਹਾਡੇ ਕੋਲ ਨੌ ਲੱਖ ਰੁਪਇਆ ਹੋਵੇ, ਤੁਸੀਂ ਆਈ ਟਵੰਟੀ ਤੇ ਜਾਣਾ ਪਸੰਦ ਕਰੋਗੇ ਜਾਂ ਕੋਈ ਹੋਰ ਗੱਡੀ ਲਓਗੇ?
ਵੀਰੇ ਆਈ ਟਵੰਟੀ ਤੇ ਪਸੰਦ ਕਰਾਂਗੇ, ਮਤਲਬ ਠੀਕ ਬਿਲਡ ਕੁਆਲਿਟੀ ਠੀਕ ਹੈ, ਵਧੀਆ ਫੀਚਰ ਵਗੈਰਾ ਵੀ ਵਧੀਆ ਦਿੰਦੇ।
ਹਾਂ ਠੀਕ ਹੈ। ਤੇ ਨਹੀਂ ਜਿਵੇਂ ਮਤਲਬ ਜਿਹੜੀ ਹੁਣ ਵਾਲੀ ਆਈ ਟਵੰਟੀ ਆਈ ਆ, ਤੁਹਾਨੂੰ ਉਹ ਵਧੀਆ ਲੱਗਦੀ ਆ ਕਿ
ਹਾਂਜੀ। ਮਤਲਬ ਇੰਟੀਰੀਅਰ ਵਾਈਜ਼ ਉਹ ਵਧੀਆ ਗੱਡੀ ਆ, ਥੋੜੀ ਬਾਹਰੋਂ ਲੁੱਕ ਜੀ ਨਹੀਂ ਵਧੀਆ ਲੱਗਦੀ ਮੈਨੂੰ।
ਬਾਹਰੋਂ ਨਹੀਂ ਮਤਲਬ ਪਸੰਦ ਹੈ?
ਹਾਂਜੀ, ਬਾਹਰੋਂ ਨਹੀਂ ਪਸੰਦ।
ਠੀਕ ਹੈ। ਤੇ ਬਾਈ ਇੱਕ ਯਾਰ ਇਹ ਗੱਡੀ ਦੀ ਆਪਣੀ ਐਡਵਾਂਟੇਜ ਤੇ ਇੱਕ ਡਿਸਐਡਵਾਂਟੇਜ, ਮਤਲਬ ਇੱਕ ਇਹਦੀ ਜਿਹੜੀ ਵਧੀਆ ਚੀਜ਼ ਲੱਗਦੀ ਆ ਤੁਹਾਨੂੰ ਇੱਕ, ਤੇ ਜਿਹੜੀ ਇਹਦੀ ਨਾ ਵਧੀਆ ਚੀਜ਼ ਲੱਗੇ।
ਹਾਂਜੀ। ਇਹ ਵੀਰੇ ਡਿਸਐਡਵਾਂਟੇਜ ਇਹ ਆ ਕਿ ਇਹਦਾ ਥੋੜਾ ਸਟੀਅਰਿੰਗ ਬਹੁਤ ਲਾਈਟਲੀ ਹੈ ਮਤਲਬ।
ਇਹ ਇਹ ਚੀਜ਼ ਮੈਨੂੰ ਵੀ ਲੱਗੀ ਬਾਈ, ਇਹ ਨਾ ਮਤਲਬ ਆਪਾਂ ਨੂੰ ਚਾਹੇ ਆਪਾਂ ਕਿਸੇ ਹੋਰ ਗੱਡੀ ਦੇਖ ਲਈਏ, ਸਟੀਅਰਿੰਗ ਵੀਲ ਇਹਦਾ ਬਾਹਲਾ ਲਾਈਟ ਆ।
ਹਾਂਜੀ। ਹਾਂਜੀ।
ਤੇ ਐਡਵਾਂਟੇਜ ਬਾਈ ਇਹ ਇੱਕ
ਵੀਰੇ ਇਹ ਮਤਲਬ ਹਾਈਵੇ ਤੇ ਭਜਾਉਣ ਦਾ ਬਹੁਤ ਨਜ਼ਾਰਾ ਆਉਂਦਾ ਮਤਲਬ ਇਹਨੂੰ।
ਜਿਹੜਾ ਡੀਜ਼ਲ ਇੰਜਨ ਆ, ਜਿਹੜਾ ਬਾਈ ਇਹਦਾ ਸੱਚੀ ਸੌਂ ਲੱਗੇ ਨਾ, ਜਿਹੜਾ ਇਹਦਾ ਡੀਜ਼ਲ ਇੰਜਨ ਆ ਨਾ, ਜਦ ਟਰਬੋ ਪੂਰਾ ਕਿਕ ਇਨ ਕਰਦਾ ਨਾ, ਨਜ਼ਾਰਾ ਆਉਂਦਾ ਬਾਬਿਓ।
ਹਾਂਜੀ, ਡੀਜ਼ਲ ਇੰਜਨ। ਹਾਂਜੀ।
ਤੇ ਬਾਕੀ ਬਾਈ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਬਾਈ ਦਾ ਧੰਨਵਾਦ ਯਾਰ ਹੈ, ਬਾਈ ਆਪਣੇ ਗੱਡੀ ਲੈ ਕੇ ਆਇਆ।
ਹਾਂਜੀ। Thank ਹਾਂਜੀ।
ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।